ਗਉੜੀ ਮਾਲਾ ਮਹੱਲਾ ਪੰਜਵਾਂ। ਹਰ ਬਿਨ ਅਵਰ ਕਿਰਿਆ ਬਿਰਥੇ।
ਅਕਾਲ ਪੁਰਖ ਹਰੀ ਤੋਂ ਬਗੈਰ ਜਿਹੜੀਆਂ ਹੋਰ ਕਿਰਿਆ ਕਰਨੀਆਂ, ਕਰਮ ਕਰਨੇ ਆ, ਨਿਉਲੀ ਧੋਤੀ ਆਦਿਕ ਜਾਂ ਯੋਗ ਆਦਿਕਾਂ ਦੇ ਪ੍ਰਾਣ ਅਪਾਨ ਵਾਯੂ ਨੂੰ ਸੋਧ ਕਰਕੇ ਦਸਵੇਂ ਦੁਆਰ ਪ੍ਰਾਣ ਚੜਾਉਣੇ, ਇੜਾ ਪਿੰਗਲਾ ਔਰ ਸੁਖਮਨਾ ਆਦਿਕ, ਇਹ ਸਾਰੀਆਂ ਯੋਗ ਦੀਆਂ ਕਿਰਿਆ, ਕਰਮ ਕਾਂਡ ਦੀਆਂ ਕਿਰਿਆ, ਹੰਗਤਾ ਸਾਹਿਬ ਜੱਗ ਆਦਿਕਾਂ ਦੀਆਂ ਕਿਰਿਆ ਸਭ ਵਿਅਰਥ ਹਨ।
ਜਪ ਤਪ ਸੰਜਮ ਕਰਮ ਕਮਾਣੇ।
ਜਿਹੜਾ ਕੋਈ ਬਾਣੀ ਕਰਕੇ ਦੇਵਤੇ ਦਾ ਜਾਪ ਕੀਤਾ ਹੈ ਜਾਂ ਸਰੀਰ ਕਰਕੇ ਤਪ ਭੁੱਖੇ ਤਿਹਾਏ ਰਹਿਣਾ, ਵਰਤ ਰੱਖਣੇ, ਪਾਲਾ, ਗਰਮੀ ਸਹਾਰਨੀ, ਜਪ ਤਪ, ਸੰਜਮ, ਇੰਦਰੀਆਂ ਦਾ ਦਮਨ ਕਰਨਾ, ਨਿਤ ਨਿਮਿਤ ਆਦਿ ਕਰਮਾਂ ਨੂੰ ਕਮਾਉਣਾ ਕੀਤਾ।
ਸੰਜਮ ਕਰਮ ਕਮਾਣੇ, ਇਹ ਓਰੈ ਮੂਸੇ।
ਇਹ ਸਾਰੇ ਪਖੰਡ ਦੇ ਨਾਲ ਕਰਮ ਧਰਮ ਪਖੰਡ ਜੋ ਦੀ ਸਗਨ ਜਮ ਜਗਾਤੀ ਲੁੱਟੈ। ਪੂਰੇ ਹੀ ਪਰਲੋਕ ਜਾਣ ਤੋਂ ਬੈਤਰਨੀ ਨਦੀ ਦੇ ਪਾਸ ਹੀ ਜਮਾਂ ਨੂੰ ਕੋਈ ਤੇਹ ਲੱਗੀ ਤੋਂ ਪਾਣੀ ਦੇਣ ਦੇ ਬਹਾਨੇ, ਕੋਈ ਧੁੱਪ ਲੱਗੀ ਤੋਂ ਛਾਂ ਕਰਨ ਦੇ ਬਹਾਨੇ ਉਰੇ ਹੀ ਲੁੱਟ ਲੈਣੇ ਆ ਸਾਰੇ। ਸਭ ਉਹਰੇ ਹੋਛੇ ਹਨਗੇ ਉਹ ਉਹ ਮੂਸੇ ਲੁੱਟੇ ਜਾਣਗੇ ਸਾਰੇ ਕਰਮ ਧਰਮ ਪਖੰਡ ਦੇ ਕੀਤੇ ਹੋਏ।
ਰਹਾਉ। ਵਰਤ ਨੇਮ ਸੰਜਮ ਮਹਿ ਰਹਤਾ।
ਜਿਹੜੇ ਲੋਕ ਅਕਾਦਸ਼ੀਆਂ ਦੇ ਵਰਤ ਰੱਖਦੇ ਐ, ਪੁੰਨਿਆ ਮੱਸਿਆ ਆਦਿਕਾਂ ਦੇ ਵਰਤ ਰੱਖਦੇ ਐ ਅਤੇ ਨੇਮ ਯਮ ਨੇਮ ਆਦਿ ਕਰਦੇ ਐ, ਵਰਤ ਨੇਮ ਸੰਜਮ ਸਾਧਨ ਯਮ ਨੇਮ ਆਦਿਕ ਸੰਜਮਾਂ ਵਿੱਚ ਰਹਿੰਦੇ ਹਨ।
ਸੰਜਮ ਮਹਿ ਰਹਤਾ, ਤਿਨ ਕਾ ਆੜ ਨਾ ਪਾਇਆ।
ਉਹਨਾਂ ਦਾ ਦਰਗਾਹ ਵਿੱਚ ਆੜ ਅੱਧੀ ਦਮੜੀ ਅੱਧੀ ਕੌਡੀ ਮੁੱਲ ਨਹੀਂ ਪਾਇਆ ਜਾਏਗਾ।
ਆਗੈ ਚੱਲਣ ਔਰ ਹੈ ਭਾਈ,
ਅੱਗੇ ਜਦੋਂ ਪਰਲੋਕ 'ਚ ਚੱਲਣਾ, ਉੱਥੇ ਹੋਰ ਤਰ੍ਹਾਂ ਦਾ ਤਰੀਕਾ ਹੀ ਹੈ ਭਾਈ ਚੱਲਣ ਦਾ।
ਊਹਾ ਕਾਮ ਨਾ ਆਇਆ।
ਉੱਥੇ ਨਿਸ਼ਕਾਮ ਕਰਮ ਕੀਤਿਆਂ ਤੋਂ ਬਿਨਾਂ, Simran ਕਰੇ ਤੋਂ ਬਗੈਰ ਇਹ ਜੀਵ ਦੀ ਸਹਾਇਤਾ ਕਰਨ ਵਾਸਤੇ ਕੋਈ ਵੀ ਕੰਮ ਨਹੀਂ ਆਇਆ। ਮਹਾਰਾਜ ਜੀ ਨੇ ਫਰਮਾਇਆ, ਦਸਮ ਪਾਤਸ਼ਾਹ ਜੀ ਨੇ ਕਹਿੰਦੇ ਹਨ, ਕਾਮ ਕਾ ਮੰਤਰ ਕਸੀਰੇ ਕੇ ਕਾਮ ਨਾ ਕਾਹੂ ਨਾ ਕੌਡੀ ਕੋ ਕਾਮ ਕਢਾਇਓ। ਸੋ ਕਾਮਨਾ ਵਾਲਾ ਮੰਤਰ ਕਸੀਰੇ ਦੋ ਧੇਲਿਆਂ ਦੇ ਮੁੱਲ ਦਾ ਵੀ ਨਹੀਂ, ਕੌਡੀ ਦਾ ਕੰਮ ਵੀ ਕਿਸੇ ਨਿਕਲਣਾ, ਇਹ ਹਾਲਤ ਹੋਵੇਗੀ।
ਤੀਰਥ ਨਹਾਏ ਅਰ ਧਰਮੀ ਭ੍ਰਮਤਾ,
ਜਿਹੜੇ ਲੋਕ ਤੀਰਥਾਂ ਤੇ ਇਸ਼ਨਾਨ ਕਰਦੇ ਫਿਰਦੇ ਹੈ ਤੇ ਧਰਤੀ ਤੇ ਸਾਰੇ ਨੌ ਖੰਡ ਪ੍ਰਿਥਵੀ ਭਰਦੇ ਫਿਰਦੇ ਆ, ਵਿਚਰਦੇ ਆ,
ਆਗੈ ਠੌਰ ਨਾ ਪਾਵੈ।
ਇਸ ਪ੍ਰਕਾਰ ਦੀ ਯਾਤਰਾ ਕਰਨ ਨਾਲ ਅੱਗੇ ਕੋਈ ਥਾਂ ਨਹੀਂ ਪਾਵੇਗਾ, ਦਰਗਾਹ 'ਚ ਥਾਂ ਨਹੀਂ ਮਿਲੇਗਾ ਐਸੇ ਪੁਰਖਾਂ ਨੂੰ ਵੀ।
ਊਹਾ ਕਾਮ ਨਾ ਆਵੈ ਇਹ ਵਿਧ,
ਉੱਥੇ ਦਰਗਾਹ ਵਿੱਚ ਇਸ ਤਰੀਕਿਆਂ ਦੇ ਨਾਲ ਕੰਮ ਨਹੀਂ ਆਵੇਗਾ। ਇਹ ਭਾਈ ਇਹਦੀ ਕਰਨੀ ਜਿਹੜੀ ਹੈ,
ਉਹ ਲੋਗ ਨਹੀਂ ਪਤੀਆਵੈ।
ਉਹ ਜਿਹੜੇ ਲੋਕ ਆ ਨਾ ਪਰਲੋਕ ਦੇ, ਉਹ ਇਹਦੇ ਤੇ ਪਤੀਜਣਗੇ ਨਹੀਂ ਵੀ ਇਹਨੇ ਚੰਗੇ ਕੰਮ ਕੀਤੇ ਹੈ। ਉਹ ਲੋਕ ਨਹੀਂ ਪਤਿਆਵਾ, ਲੋਕਾਂ ਨੂੰ ਪਤਿਆਉਂਦਾ, ਲੋਕ ਹੀ ਉਹਨੂੰ ਚੰਗਾ ਸਮਝਦੇ, ਬੜਾ ਜਪੀ ਹੈ, ਬੜਾ ਤਪੀ ਹੈ। ਉਹ ਲੋਕ ਨਹੀਂ ਪਰਲੋਕ ਦੇ ਜਿਹੜੇ ਪਤੀਜਣੇ ਇਹਦੇ ਤੇ ਮੰਨਣੇ।
ਚਤੁਰ ਵੇਦ ਮੁਖ ਬਚਨੀ ਉਚਰੈ।
ਜੇ ਕਰਕੇ ਚੌਹਾਂ ਵੇਦਾਂ ਨੂੰ ਮੁਖੋਂ ਕੰਠੋਂ ਪੱਤਰਾ ਰੱਖੇ ਤੋਂ ਬਗੈਰ ਬਚਨਾਂ ਨਾਲ ਹੀ ਉਚਾਰੀ ਜਾਵੇ ਕੰਠ ਤੋਂ ਹੀ।
ਆਗੈ ਮਹਿਲ ਨਾ ਪਾਈਐ।
ਇਸ ਪ੍ਰਕਾਰ ਵੀ ਅੱਗੇ ਦਰਗਾਹ 'ਚ ਮਹੱਲ ਸੱਚਖੰਡ ਦੀ ਪ੍ਰਾਪਤੀ ਨਹੀਂ ਹੋਵੇਗੀ।
ਬੂਝੈ ਨਾਹੀ ਏਕ ਸੁਧਾਖਰ।
ਜਿੰਨਾ ਚਿਰ ਇੱਕ ਸ਼ੁੱਧ ਅੱਖਰ ਪਰਮੇਸ਼ਰ ਦਾ ਨਾਮ ਇਹ ਨਹੀਂ ਬੁੱਝੀ, ਗੁਰੂ ਸਾਹਿਬ ਤੋਂ ਪੁੱਛੇਗਾ ਨਹੀਂ, ਸਮਝੇਗਾ ਨਹੀਂ।
ਉਹ ਸਗਲੀ ਝਾਖ ਚਖਾਈਐ।
ਅਖਰ ਰੂਪ ਜੋ ਸ਼ੁੱਧ ਬ੍ਰਹਮ ਹੈ, ਜਿੰਨਾ ਚਿਰ ਉਹਨੂੰ ਨਾ ਸਮਝੇਗਾ, ਓਨਾ ਚਿਰ ਜਿਹਨਾਂ ਵਿੱਦਿਆ ਪੜ੍ਹੀ ਹੈ ਸਾਰੀਆਂ ਝੱਖਾਂ ਹੀ ਝਖਾਈਏ ਮਾਰੀਆਂ ਹਨ, ਝੱਖਾਂ ਹੀ ਝੱਖਦਾ ਰਹਿੰਦਾ ਹੈ, ਮਾਰਦਾ ਰਹਿੰਦਾ ਹੈ।
ਨਾਨਕ ਕਹਿ ਤੋ ਇਹੋ ਵਿਚਾਰਾ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਅਸੀਂ ਵਿਚਾਰ ਕਹਿੰਦੇ ਹਾਂ, ਇਹ ਭਾਈ
ਜੇ ਕਮਾਵੈ ਸੋ ਪਾਰ ਗਰਾਮੀ।
ਜਿਹੜਾ ਇਸ ਦੀ ਕਮਾਈ ਕਰੇਗਾ ਉਹ ਗ੍ਰਾਮ ਸਮੂਹ ਸੰਸਾਰ ਤੋਂ ਪਾਰ ਹੋ ਜਾਏਗਾ, ਮੁਕਤ ਹੋ ਜਾਏਗਾ।
ਗੁਰ ਸੇਵਹੁ ਅਰ ਨਾਮ ਧਿਆਵਹੁ।
ਤਿੰਨ ਬਚਨ ਮੰਨੋ ਮਹਾਰਾਜ ਕਹਿੰਦੇ, ਇੱਕ ਤਾਂ ਗੁਰੂ ਸਾਹਿਬ ਦੀ ਸੇਵਾ ਕਰਿਆ ਕਰੋ ਤੇ ਦੂਜਾ ਇੱਕ ਪਰਮੇਸ਼ਰ ਦੇ ਨਾਮ ਦਾ ਧਿਆਨ ਕਰਿਆ ਕਰੋ।
ਤਿਆਗੋ ਮਨਹੁ ਗੁਮਾਨੀ।
ਇੱਕ ਸੇਵਾ ਕਰਕੇ ਤੇ ਨਾਮ ਜਪ ਕੇ ਮਾਣ ਨਾ ਕਰ ਲਿਓ, ਮਨ ਦੇ ਚੋਂ ਜਿਹੜਾ ਗੁਮਾਨ ਹੰਕਾਰ ਆ ਉਹ ਵੀ ਛੱਡ ਦਿਓ। ਇਹ ਅਸੀਂ ਵਿਚਾਰ ਕੇ ਦੱਸੀ ਹੈ, ਜਿਹੜਾ ਕਮਾਊ ਸੰਸਾਰ ਸਮੁੰਦਰ ਤੋਂ ਪਾਰ ਹੋ ਜਾਏਗਾ, ਉਹ ਮੁਕਤ ਹੋ ਜਾਏਗਾ।
ਗਉੜੀ ਮਾਲਾ ਪੰਜਵਾ ਮਾਧੋ ਹਰ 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 ਮੁਖ ਕਹੀਐ।
ਫਿਰ ਮਾਇਆ ਦੇ ਪਤੀ ਪਰਮੇਸ਼ਰ ਆਪਦਾ ਜੋ ਹਰੇਕ ਦੇ ਪਾਪਾਂ ਨੂੰ ਹਰਨ ਵਾਲਾ ਨਾਮ ਹੈ, ਸਰਵਣ ਦੇ ਪ੍ਰਮਾਣਗਰ ਸੰਸੇ ਨੂੰ ਹਰਨ ਵਾਲਾ ਅਤੇ ਮੰਨਣ ਦੇ ਪ੍ਰਮੇਯਗਰ ਸੰਸੇ ਨੂੰ ਹਰਨ ਵਾਲਾ, ਨਿਧਿਆਸਨ ਦੇ ਵਿਪਰਜੇ ਸੰਸੇ ਨੂੰ ਹਰਨ ਵਾਲਾ, ਉਸ ਆਪਦੇ ਅੰਮ੍ਰਿਤ ਨਾਮ ਨੂੰ ਮੁਖੋਂ ਉਚਾਰਦੇ ਰਹੀਏ, ਕਹਿਣਾ ਕਰੀਏ।
ਹਮ ਤੇ ਕਛੂ ਨਾ ਹੋਵੈ ਸੁਆਮੀ।
ਹੇ ਮੇਰੇ ਮਾਲਕਾ, ਹੋਰ ਸਾਡੇ ਪਾਸੋਂ ਕੋਈ ਕਰਨੀ ਨਹੀਂ ਹੋ ਸਕਦੀ।
ਜਿਉ ਰਾਖੋ ਤਿਉ ਰਹੀਐ।
ਜਿਵੇਂ ਸਾਨੂੰ ਸੱਚੇ ਪਾਤਸ਼ਾਹ ਰੱਖੋ, ਸਾਡਾ ਉਸੇ ਪ੍ਰਕਾਰ ਰਹਿਣਾ ਹੁੰਦਾ ਹੈ।
ਰਹਾਉ ਕਿਆ ਕਿਛ ਕਰੈ ਕੇ ਕਰਨੈ ਹਾਰਾ।
ਇਹ ਜੀਵ ਮਹਾਰਾਜ ਕੀ ਕੁਛ ਪਿੱਛੇ ਕਰਦਾ ਸੀ ਤੇ ਕੀ ਹੁਣੇ ਕਰਨ ਵਾਲਾ ਹੈ।
ਕਿਆ ਇਸ ਹਾਥ ਵਿਚਾਰੇ।
ਇਹ ਅੱਗੇ ਭਵਿੱਖ ਨੂੰ ਇਹਦੇ ਹੱਥ ਵਿਚਾਰੇ ਦੇ ਕੀ ਹੋਵੇਗਾ, ਕੀ ਕੁਛ ਪਿੱਛੇ ਕਰਿਆ ਹੈ ਤੇ ਕੀ ਹੁਣੇ ਕਰਨ ਵਾਲਾ ਹੈ, ਕੀ ਇਹਦਾ ਅੱਗੇ ਭਵਿੱਖ ਕਾਲ ਨੂੰ ਵਿਚਾਰੇ ਦੇ ਹੱਥ ਹੋਵੇਗਾ।
ਜਿਤ ਤੁਮ ਲਾਵਹੁ ਤਿਤ ਹੀ ਲਾਗਾ।
ਹਜ਼ੂਰ ਜਿਸ ਪਾਸੇ ਸਾਨੂੰ ਆਪਦੇ ਅੰਮ੍ਰਿਤ ਨਾਮ ਵਿੱਚ ਲਾ ਲਓ, ਉਸ ਪਾਸੇ ਸਾਡਾ ਲੱਗਣਾ ਹੋਵੇ।
ਪੂਰਨ ਖਸਮ ਹਮਾਰੇ।
ਤੁਸੀਂ ਸਾਰਿਆਂ ਥਾਂ ਪੂਰਨ ਵਿਆਪਕ ਹੋ, ਸਾਡੇ ਮਾਲਕ ਹੋ ਇਹ ਸੱਚੇ ਪਾਤਸ਼ਾਹ।
ਕਰੋ ਕਿਰਪਾ ਸਰਬ ਕੇ ਦਾਤੇ।
ਇਹ ਸਾਰਿਆਂ ਨੂੰ ਅੰਮ੍ਰਿਤ ਨਾਮ ਦੀ ਦਾਤ ਦੇਣ ਵਾਲੇ, ਗਿਆਨ ਦੇਣ ਵਾਲੇ, ਮੁਕਤ ਦੇਣ ਵਾਲੇ, ਰੋਜੀ ਦੇਣ ਵਾਲੇ, ਪ੍ਰਾਣ ਦੇਣ ਵਾਲੇ, ਜੀਵਨ ਦਾਨ ਦੇਣ ਵਾਲੇ ਦਾਤਾ ਜੀ, ਸਾਰਿਆਂ ਦੇ ਤਾਈਂ ਦਾਨ ਦੇਣ ਵਾਲੇ, ਸਾਡੇ ਤੇ ਕਿਰਪਾ ਕਰੋ ਆਪ।
ਏਕ ਰੂਪ ਲਿਵ ਲਾਵੋ।
ਇੱਕੋ ਹੀ ਆਪ ਦਾ ਸਰੂਪ ਹੈ, ਸਗਲ ਭਵਨ ਕੀ ਮੂਰਤ ਏਕਾ। ਇਹ ਸਾਡੇ ਅੰਦਰ ਲਿਵ ਲਗਾ ਦਿਓ, ਐਸੀ ਕਿਰਪਾ ਕਰੋ। ਸਾਰੇ ਤੁਹਾਡੇ ਹੱਥ ਹੈ, ਸਾਰੇ ਨੇਤਰ ਵੀ ਤੁਹਾਡੇ ਹੈ, ਚਰਨ ਵੀ ਆਪਕੇ ਹੈ। ਇਉਂ ਸਹਿਸ ਤਵ ਨੈਣ, ਇਸ ਤਰ੍ਹਾਂ ਦਾ ਇੱਕ ਸਰੂਪ ਦੀ ਲਿਵ ਲਗਾ ਦਿਓ ਸਾਡੀ ਵਿਰਾਟ ਰੂਪ ਵਿੱਚ।
ਨਾਨਕ ਕੀ ਬੇਨੰਤੀ ਹਰ ਪਹਿ,
ਹੇ ਹਰੀ ਅਕਾਲ ਪੁਰਖ, ਸਾਡੀ ਆਪ ਦੇ ਪਾਸ ਇਹ ਬੇਨਤੀ ਹੈ, ਆਪ ਦਾ ਅੰਮ੍ਰਿਤ ਨਾਮ ਮਹਾਰਾਜ ਸਾਨੂੰ ਜਪਾਉਣਾ ਕਰੋ ਜੀ।
ਆਪਣਾ ਨਾਮ ਜਪਾਓ।
ਪੂਰਾ
ਕਿਰਪਾ ਸਰਬ ਕੇ ਦਾਤੇ, ਏਕ ਰੂਪ ਲਿਵ ਲਾਵੋ। ਨਾਨਕ ਕੀ ਬੇਨੰਤੀ ਹਰ ਪਹਿ, ਆਪਣਾ ਨਾਮ ਜਪਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸਾਧ ਸੰਗਤ ਜੀ, ਜਿਸ ਤਰ੍ਹਾਂ ਦਾ ਉਦੋਂ ਟਿਕਾ ਚ ਹੋਇਆ ਸੀ, ਸ਼ਾਇਦ ਨਾ ਹੋਇਆ ਹੋਵੇ, ਮੁਆਫ ਕਰਨਾ ਹੈ। ਦਾ ਗੁਰਪੁਰਬ ਅੰਮ੍ਰਿਤ ਵੇਲੇ ਸਵੇਰੇ ਸੰਗਤਾਂ ਸਾਰੀਆਂ ਨੇ ਉੱਠ ਕਰਕੇ ਪਹਿਲਾਂ ਸੁਖਮਨੀ ਸਾਹਿਬ ਦਾ ਪਾਠ ਸਰਵਣ ਕਰਨਾ, ਫਿਰ ਸ੍ਰੀ ਆਸਾ ਜੀ ਦੀ ਵਾਰ ਦਾ Kirtan ਹੋਵੇਗਾ। Kirtan ਪੌਣੇ ਨੌ ਤੱਕ ਹੋ ਜਾਵੇ ਜੀ ਸਵੇਰੇ। ਹੈਂ ਜੀ, ਅਖੰਡ ਪਾਠ ਦਾ ਭੋਗ ਆ ਜੇ, ਸਾਰੇ ਪਾਠੀਆਂ ਨੇ ਆਪਣੀ ਤਿਆਰੀ ਰੱਖਣੀ। ਨੌ ਤੋਂ ਪੌਣੇ ਨੌ ਤੋਂ ਲਾ ਕੇ ਸਾਢੇ ਨੌ ਤੱਕ ਭੋਗ ਪੈ ਜਾਵੇ। ਫੇਰ ਮਹਾਰਾਜ ਸਾਹਿਬ ਜੀ ਸ਼ਬਦ ਦੀ, ਮਹਾਰਾਜ ਦੇ ਅਵਤਾਰ ਧਾਰਨ ਦੀ ਬਾਬਤ ਕਥਾ ਹੋਵੇਗੀ। ਇਸ ਪ੍ਰਕਾਰ ਪਹਿਲਾਂ ਸਵੇਰ ਦਾ ਦੀਵਾਨ ਹੋਵੇਗਾ। ਉਦੋਂ ਬਾਅਦ ਸਾਧ ਸੰਗਤ ਜੀ ਫੇਰ ਅੰਮ੍ਰਿਤ ਪ੍ਰਚਾਰ, ਜਿਨ੍ਹਾਂ ਅਭਿਲਾਖੀਆਂ ਨਾਲ ਆਉਣ ਵਾਲੇ ਆਉਣਗੇ ਉਹਨਾਂ ਨੂੰ ਅੰਮ੍ਰਿਤ ਛਕਾਇਆ ਜਾਵੇਗਾ। ਫਿਰ ਪਿਛਲੇ ਪਾਰ ਦੇ ਦੀਵਾਨ ਇਸੇ ਪ੍ਰਕਾਰ ਸਜਣਗੇ। ਇਉਂ ਸੰਗਤਾਂ ਨੂੰ ਮਿਲ ਕਰਕੇ ਗੁਰੂ ਸਾਹਿਬ ਦਾ ਜਸ ਗਾਉਣਾ, ਗੁਰੂ ਸਾਹਿਬ ਦੇ ਅਵਤਾਰ ਦੇ ਗੁਰਪੁਰਬ ਦੇ ਉਤਸ਼ਾਹ ਦੇ ਨਾਲ ਮਨਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸਾਰੇ ਪ੍ਰੇਮੀ ਅਭਿਲਾਖੀ ਜਿਨ੍ਹਾਂ ਨੂੰ ਅੰਮ੍ਰਿਤ ਨਹੀਂ ਅੱਗੇ ਛਕਿਆ, ਉਹ ਮਾਈ ਭਾਈ ਗੁਰੂ ਕਾ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਹੋ ਕੇ ਗੁਰੂ ਸਾਹਿਬ ਦੇ ਅਵਤਾਰ ਧਾਰਨ ਦੇ ਗੁਰਪੁਰਬ ਦੀਆਂ ਖੁਸ਼ੀਆਂ ਵਿੱਚ ਗੁਰੂ ਘਰ ਵਿੱਚ ਜਨਮ ਧਾਰ ਕੇ ਆਪਣਾ ਜੰਮਣ ਮਰਨ ਮੇਟਣ ਦਾ ਇਹ ਲਾਭ ਪ੍ਰਾਪਤ ਕਰੀਏ। ਹੇ ਗੋਬਿੰਦ।
Raag ਗਉੜੀ ਮਾਝ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੀਨ ਦਇਆਲ ਦਮੋਦਰ ਰਾਇਆ ਜੀਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਦੇਸੀ ਦੁਨੀਆ ਦੇ ਅੰਦਰ ਰਾਗ ਮਾਝਾਂ ਲੋਕ ਗਾਇਆ ਕਰਦੇ ਸਨ। ਉਹਨਾਂ ਮਾਝਾਂ ਨੂੰ ਗੁਰੂ ਸਾਹਿਬ ਜੀ ਨੇ ਗੌੜੀ ਦੇ ਅੰਦਰ ਉਚਾਰਨ ਕੀਤਾ ਹੈ। ਮਾਝ ਰਾਗ ਵੱਖਰਾ ਵੀ ਸਤਿਗੁਰੂ ਜੀ ਨੇ ਸ੍ਰੀ ਰਾਗ ਤੋਂ ਦੂਜਾ ਉਚਾਰਿਆ ਹੈ। ਗੌੜੀ ਦੇ ਅੰਦਰ ਜਿਹੜੀਆਂ ਮਾਝਾਂ ਲੋਕ ਗਾਇਆ ਕਰਦੇ, ਇਹ ਗੌੜੀ ਦੀ ਜਾਤੀ ਬਣਾ ਕਰਕੇ ਮਾਝ ਨੂੰ ਮਿਲਾ ਕੇ ਸੱਚੇ ਪਾਤਸ਼ਾਹ ਜੀ ਇੱਥੇ ਉਚਾਰਨ ਕਰਦੇ ਹਨ। ਰਾਗ ਗੌੜੀ ਮਾਝ ਮਹੱਲਾ ਪੰਜਵਾਂ। ਪੰਜਵੇਂ ਸਰੂਪ ਸੱਚੇ ਪਾਤਸ਼ਾਹ ਇੱਕੋ ਦ્વੈਤ ਰੂਪ ਪਰਮੇਸ਼ਰ ਹੈ। ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਗਰੀਬ ਨਵਾਜ਼ ਸਤਿਗੁਰੂ ਸੱਚੇ ਪਾਤਸ਼ਾਹ ਜੀ ਵਾਹਿਗੁਰੂ ਦੇ ਮਿਲਣ ਵਾਲਿਆਂ ਦੀ ਜੋ ਉਤਕੰਠਾ ਹੈ, ਅੰਦਰ ਇੱਛਾ ਹੈ, ਉਹ ਉਸ ਨੂੰ ਪ੍ਰਗਟ ਕਰਦੇ ਹੋਏ ਵਾਹਿਗੁਰੂ ਦੇ ਅੱਗੇ ਅਰਦਾਸ ਕਰਨ ਦੀ ਜਾਚ ਸਾਨੂੰ ਦੱਸਦੇ ਹੋਏ ਤੇ ਪਰਮੇਸ਼ਰ ਦੀ ਪ੍ਰਾਪਤੀ ਦੀ ਅਤਿਅੰਤ ਇੱਛਾ ਪ੍ਰਗਟ ਕਰਦੇ ਹੋਏ ਹਜ਼ੂਰ ਪਵਿੱਤਰ ਇਹ ਸ੍ਰੀ ਮੁਖ ਵਾਕ ਉਚਾਰਦੇ ਹਨ।
ਦੀਨ ਦਿਆਲ ਦਮੋਦਰ ਰਾਇਆ ਜੀਉ।
ਇਹ ਸੱਚੇ ਪਾਤਸ਼ਾਹ ਦੀਨ ਦਿਆਲ, ਆਪ ਗਰੀਬਾਂ ਤੇ ਦਿਆਲਤਾ ਕਰਨ ਵਾਲੇ ਹੋ। ਦੀਨ ਕੌਣ ਹੈ? ਜਿਹਨੂੰ ਇੱਛਾ ਹੋਵੇ ਤੇ ਜਿਹਨੂੰ ਭੈ ਹੋਵੇ। ਇੱਛਾ ਸਾਰਿਆਂ ਨੂੰ ਸੁੱਖ ਦੀ ਹੈ, ਭੈ ਸਾਰਿਆਂ ਦੇ ਸਿਰ ਤੇ ਕਾਲ ਦਾ ਹੈ। ਇਸ ਕਰਕੇ ਦੀਨ ਦਿਆਲ ਆਪ ਮਹਾਰਾਜ ਗਰੀਬਾਂ ਤੇ ਇੱਛਾ ਭੈ ਸਮੇਤ ਜਿੰਨੇ ਜੀਵ ਹੈ ਸਾਰਿਆਂ ਜੀਆਂ ਤੇ ਦਿਆਲਤਾ ਕਰਨ ਵਾਲੇ ਹੋ ਆਪ।
ਦਮੋਦਰ ਰਾਇਆ ਜੀਉ।
ਫਿਰ ਆਪ ਕੈਸੇ ਦਾਮੋਦਰ, ਕ੍ਰਿਸ਼ਨ ਭਗਵਾਨ ਜੀ ਦਾ ਇਹ ਨਾਮ ਪਿਆ ਹੈ ਦਮੋਦਰ। ਜਿਸ ਵਕਤ ਕ੍ਰਿਸ਼ਨ ਜੀ ਨੇ ਗੋਪੀਆਂ ਨੇ ਕਿਹਾ ਕਿ ਹੇ ਜਸੋਦਾ, ਇਹ ਕ੍ਰਿਸ਼ਨ ਸਾਡੇ ਦੁੱਧ ਵਾਲੇ ਭਾਂਡੇ ਤੇ ਮਣੇ ਤੇ ਚੜ੍ਹ ਕੇ ਬਾਂਦਰਾਂ ਨੂੰ ਦੁੱਧ ਦਹੀਂ ਮੱਖਣ ਖਵਾ ਜਾਂਦਾ ਹੈ। ਉਸ ਵੇਲੇ ਜਸੋਦਾ ਨੇ ਊਖਲ ਦੇ ਨਾਲ ਰੱਸੇ ਸਾਰੇ ਗੋਕਲ ਦੇ ਇਕੱਠੇ ਕਰਕੇ ਪੇਟ ਨਾਲ ਬੰਨ੍ਹ ਦਿੱਤਾ। ਜਿਸ ਵੇਲੇ ਬੰਨ੍ਹਤਾ, ਊਖਲ ਨੂੰ ਜਿਉਂ ਕ੍ਰਿਸ਼ਨ ਜੀ ਨੇ ਖਿੱਚਿਆ, ਖਿੱਚਣ ਤੋਂ ਸਾਧ ਸੰਗਤ ਜੀ ਦੋ ਬਿਰਛ ਸਨ, ਜਮਲਾਰਜੁਨ ਜਿਨ੍ਹਾਂ ਦਾ ਨਾਮ ਹੈ, ਇਹ ਦੋਵੇਂ ਬਿਰਛਾਂ ਦੇ ਵਿਚਾਰ ਦੀ ਕ੍ਰਿਸ਼ਨ ਜੀ ਲੰਘ ਗਏ। ਉਹ ਊਖਲ ਦੇ ਨਾਲ ਜੜ੍ਹਾਂ ਤੋਂ ਪੱਟ ਦਿੱਤੇ। ਉਹ ਜਮਲ ਤੇ ਅਰਜਨ ਦੋ ਬਿਰਛ ਸਨ, ਉਹਨਾਂ ਦੇ ਪੱਟਣੇ ਕਰਕੇ ਜੋਤ ਬਿਰਛ ਸਨ। ਆਪ ਦਾ ਨਾਮ ਦਮੋਦਰ ਪਿਆ ਹੈ। ਦਾਮ ਰੱਸੀ ਉਹਦੇ ਪੇਟ ਦੇ ਨਾਲ ਬਣਾਉਣੇ ਕਰਕੇ ਦਮੋਦਰ ਪਿਆ ਹੈ। ਉਹ ਸਾਧ ਸੰਗਤ ਜੀ ਉਸ ਜਮਲਾਰਜੁਨ ਜਿਹੜੇ ਬਿਰਛ ਸਨ ਦੋ ਜੁੜਤ, ਉਹ ਇੱਕ ਵਾਰੀ ਦੀ ਗੱਲ ਹੈ, ਇਹ ਇਸ਼ਨਾਨ ਕਰ ਰਹੇ ਸਨ। ਇਸ਼ਨਾਨ ਕਰਦਿਆਂ ਤੇ ਨਾਰਦ ਮੁਨੀ ਆ ਗਿਆ, ਨੰਗੇ ਇਸ਼ਨਾਨ ਕਰਦੇ ਸਨ ਇਹ ਦੋਵੇਂ। ਜੋ ਇਸ਼ਨਾਨ ਕਰਦੇ ਸੀ, ਇਹ ਕਹਿਣ ਲੱਗਾ ਨਾਰਦ ਕਿ ਤੁਸੀਂ ਨੰਗੇ ਕਿਉਂ ਇਸ਼ਨਾਨ ਕਰਦੇ ਹੋ? ਇਹ ਇਹਨਾਂ ਵੱਲ ਨੂੰ ਮੂੰਹ ਕਰਕੇ ਲਘੂ ਸ਼ੰਕਾ ਕਰਨ ਲੱਗ ਗਏ। ਜਦੋਂ ਇਉਂ ਕਰਨ ਲੱਗੇ, ਨਾਰਦ ਕਹਿੰਦਾ ਜਾਓ ਜਾਨ ਬਿਰਛ ਬਣੋ। ਇਹ ਜਮਲਾਰਜੁਨ ਬਿਰਛ ਉਸ ਵੇਲੇ ਨਾਰਦ ਮੁਨੀ ਦੇ ਸਰਾਪ ਕਰਕੇ ਬਣ ਗਏ ਸਨ। ਉਹ ਨਲ ਤੇ ਕੂਬਰ ਸਨ। ਇਹ ਸਾਧ ਸੰਗਤ ਜੀ ਨਲ ਤੇ ਕੂਬਰ ਜਿਹੜੇ ਸਨ, ਇਹਨਾਂ ਦੋਹਾਂ ਨੇ ਉਹ ਜਮਲਾਰਜੁਨ ਦਾ ਰੂਪ ਧਾਰਿਆ ਸੀ। ਉਸ ਵੇਲੇ ਇਹ ਸ਼ਰਾਬ ਤੋਂ ਅੰਤ ਹੋਵੇ ਕ੍ਰਿਸ਼ਨ ਜੀ ਦੇ ਉਸ ਬਿਰਛ ਨੂੰ ਪੱਟਣੇ ਕਰਕੇ, ਇਹ ਜਿਹੜੇ ਸ਼ਰਾਬ ਕਰਕੇ ਜੋੜਾ ਬਿਰਛ ਬਣੇ ਹੋਏ ਸੀ, ਉਸ ਤੋਂ ਉਹਨਾਂ ਦਾ ਅੰਤ ਹੋ ਗਿਆ ਨਲ ਤੇ ਕੂਬਰ ਦਾ। ਫੇਰ ਇਹਨਾਂ ਸਰੀਰ ਧਾਰ ਲਿਆ ਸੀ। ਇਸ ਪ੍ਰਕਾਰ ਦਮੋਦਰ ਨਾਮ ਪਿਆ ਹੈ। ਸੋ ਹਜ਼ੂਰ ਫਰਮਾਉਂਦੇ ਹਨ,
ਦਮੋਦਰ ਰਾਇਆ ਜੀਉ।
ਦਾਮੋਦਰ ਹੈ ਸੱਚੇ ਪਾਤਸ਼ਾਹ, ਦਾਮ ਨਾਮ ਹੈ ਰੱਸੀ ਦਾ, ਉਹਦਾ ਨਾਮ ਪੇਟ ਦਾ ਹੈ। ਪੇਟ ਦੇ ਰੱਸੀ ਦੇ ਨਾਲ ਭਗਤਾਂ ਦੇ ਵਸ ਹੋ ਕੇ ਆਪਣੇ ਆਪ ਨੂੰ ਬਣਾ ਲੈਣ ਦਾ ਨਾਮ ਦਾਮੋਦਰ ਪੈ ਗਿਆ ਹੈ। ਜਿਸ ਪ੍ਰਕਾਰ Guru_Gobind_Singh ਸਾਹਿਬ ਮਹਾਰਾਜ ਜੀ ਨੇ ਸਿੰਘਾਂ ਦੇ ਤਾਈਂ ਪਰਖਣ ਵਾਸਤੇ ਜਦੋਂ ਮਹਾਰਾਜ ਸਾਹਿਬ ਗਏ ਹਨ ਦਾਦੂ ਦੁਆਰੇ, ਇੱਥੇ ਮਹਾਰਾਜ ਸਾਹਿਬ ਜੀ ਨੇ ਸੁਖਮਨੀ ਸਾਹਿਬ ਦਾ ਪਾਠ ਕਰਕੇ ਤੀਰ ਨਾਲ ਨਮਸਕਾਰ ਕੀਤੀ। ਨਮਸਕਾਰ ਕਰਨ ਨਾਲ ਸਿੱਖਾਂ ਨੇ ਕਿਹਾ ਕਿ ਸੱਚੇ ਪਾਤਸ਼ਾਹ ਜੀ, ਆਪ ਦਾ ਹੁਕਮ ਹੈ ਗੋਰ ਮੜੀ ਮੱਟ ਭੂਲ ਨਾ ਮਾਨੇ, ਤੁਸੀਂ ਦਾਦੂ ਦੁਆਰੇ ਨੂੰ ਤੀਰ ਨਵਾਇਆ ਹੈ, ਇਸ ਕਰਕੇ ਆਪ ਨੂੰ ਅਸੀਂ ਤਨਖਾਹ ਲਾਉਣੇ ਚਾਹੁੰਦੇ ਹਾਂ। ਆਪ ਨੂੰ ਕਹੋ ਤਨਖਾਹੀਆ ਜਿਹੜਾ ਮੜੀ ਨੂੰ ਮੱਟ ਨੂੰ ਸਿਰ ਝੁਕਾਵੇ। ਗੁਰੂ ਮਹਾਰਾਜ ਸਾਹਿਬ ਹੱਸ ਪਏ, ਆਪ ਦਾ ਭੇਤ ਨਹੀਂ ਦੱਸਿਆ ਕਿ ਅਸੀਂ ਬਾਣੀ ਦਾ ਪਾਠ ਸੰਪੂਰਨ ਕੀਤਾ ਹੈ। ਹੱਸ ਕੇ ਕਹਿਣ ਲੱਗੇ, ਖਾਲਸਾ ਜੀ ਲਾਓ ਤਨਖਾਹ। ਇੱਕ ਸਿੱਖ ਨੇ ਕਿਹਾ ਜੀ ਪੰਜ ਹਜ਼ਾਰ ਗੁਰੂ ਸਾਹਿਬ ਨੂੰ ਤਨਖਾਹ ਲਾਉਣੀ ਚਾਹੀਦੀ ਹੈ। ਦੂਸਰਾ ਬੋਲਿਆ ਕਿ ਵੀ ਬਾਹਲੀ ਹੈ ਤਨਖਾਹ, ਇੰਨੀ ਨਹੀਂ ਚਾਹੀਦੀ। ਦੂਆ ਕਹਿੰਦਾ ਪੰਜ ਸੌ ਚਾਹੀਦੀ ਹੈ। ਤੀਜਾ ਬੋਲਿਆ ਕਹਿੰਦੇ ਸਵਾ ਸੌ ਚਾਹੀਦੀ ਹੈ। ਚੌਥਾ ਕਹਿੰਦਾ ਪੱਚੀ ਚਾਹੀਦੀ ਹੈ। ਮਹਾਰਾਜ ਸਾਹਿਬ ਨੂੰ ਕਹਿਣ ਲੱਗੇ, ਮਹਾਰਾਜ ਆਪ ਤਨਖਾਹ ਦਿਓ। ਮਹਾਰਾਜ ਸਾਹਿਬ ਕਹਿਣ ਲੱਗੇ ਦੇਵਾਂਗੇ, ਪਹਿਲੀ ਜਿੰਨੀ ਬੋਲਿਆ ਅਸੀਂ ਪੰਜ ਹਜ਼ਾਰ ਰੁਪਇਆ ਹਾਜ਼ਰ ਕਰਦੇ ਹਾਂ, ਪਰ ਆਪ ਦਾ ਚੇਤੇ ਕਰੋ ਜੇ ਤਨਖਾਹ ਲੱਗਿਆ ਕਰੇਗੀ ਦਿਓਗੇ ਕਿ ਨਹੀਂ ਤੁਸੀਂ। ਉਸ ਵੇਲੇ ਮਹਾਰਾਜ ਨੇ ਕਿਹਾ ਤੁਸੀਂ ਸਾਵਧਾਨ ਹੋ ਗਏ। ਹੁਣ ਹੱਸ ਕੇ ਗੁਰੂ ਮਹਾਰਾਜ ਸਾਹਿਬ ਜੀ ਨੇ ਉਹ ਪੰਜ ਹਜ਼ਾਰ ਰੁਪਇਆ ਦਿੱਤਾ, ਲੰਗਰ ਦੇ ਵਿੱਚ ਸਿੰਘਾਂ ਨੂੰ ਲਾਇਆ, ਕੁਝ ਰਜਾਈਆਂ ਤੁਲਾਈਆਂ, ਸਿਆਲ ਦੇ ਦਿਨ ਸਨ, ਲੇਫ ਤੁਲਾਈਆਂ ਬਣਾ ਲਏ। ਇਸ ਪ੍ਰਕਾਰ ਸਾਹਿਬ ਸੰਗਤ ਜੀ ਗੁਰੂ ਮਹਾਰਾਜ ਸਾਹਿਬ ਨੇ ਸਿੱਖਾਂ ਨੂੰ ਸਾਵਧਾਨ ਕਰਨ ਵਾਸਤੇ ਆਪ ਜੀ ਨੇ ਕੌਂਤਕ ਕੀਤੇ ਸਨ। ਉਸ ਵੇਲੇ ਸਿੱਖਾਂ ਦੀ ਤਨਖਾਹ ਰੂਪੀ ਦਮ 'ਚ ਆਪਣੇ ਆਪ ਨੂੰ ਬਣਾ ਲਿਆ ਸੀ। ਇਸ ਕਰਕੇ ਦਾਮੋਦਰ ਨਾਮ ਦਸਮ ਪਾਤਸ਼ਾਹ ਦਾ ਵੀ ਪੈ ਗਿਆ ਸਾਧ ਸੰਗਤ ਜੀ। ਇਸੇ ਪ੍ਰਕਾਰ ਅੰਤਰਜਾਮੀ ਦਾ ਨਾਮ ਦਾਮੋਦਰ, ਦਾਮ ਨਾਮ ਹੈ ਰੱਸੀ ਦਾ, ਰੱਸੀ ਹੈ ਮਾਇਆ, ਕੁਦਰਤ ਦੇ ਵਿੱਚ ਜਿਹੜੀ ਮਾਇਆ ਸਬਲ ਆਪਣੇ ਆਪ ਨੂੰ ਈਸ਼ਰ ਨੇ ਕਹਾਇਆ ਹੈ, ਆਪੇ ਸ਼ਕਤੀ ਸਬਲ ਕਹਾਇਆ, ਕਿਉਂ ਦਮੋਦਰ ਉਸ ਦਾ ਨਾਮ ਪਿਆ ਹੋਇਆ ਹੈ। ਅਤੇ ਐਸਾ ਜੋ ਪਰਮੇਸ਼ਰ ਹੈ ਸਰਬ ਕਲਾ ਸਮਰੱਥ, ਆਪ ਕਹਿੰਦੇ ਨੇ ਹੇ ਮਹਾਰਾਜ ਦਾਮੋਦਰ, ਮਾਇਆ ਰੂਪੀ ਰੱਸੀ ਨੂੰ ਸੰਕਲਪ ਰੂਪੀ ਉਦਰ ਵਿੱਚ ਰੱਖਣ ਵਾਲੇ ਹੋ ਆਪ, ਆਪ ਦੀ ਇੱਛਾ ਨਾਲ ਆਪਣੀ ਮਾਇਆ ਨੂੰ ਆਪਣੀ ਮਾਇਆ ਆਪ ਪਸਾਰੀ ਰੂਪ ਹੈ ਤੂੰ, ਐਸਾ ਦਮੋਦਰ ਹੈ, ਭਗਤਾਂ ਦੇ ਪ੍ਰੇਮ ਦੇ ਵਸ ਵੱਧ ਜਾਣਾ ਹੈ ਆਪ।
ਰਾਇਆ ਜੀਉ।
ਫੇਰ ਆਇਆ ਪ੍ਰਕਾਸ਼ ਰੂਪ ਹੈ ਪਰਮੇਸ਼ਰ ਜੀ ਆਪ।
ਕੋਟ ਜਨਾ ਕਰ ਸੇਵ ਲਗਾਇਆ ਜੀਉ।
ਕਰੋੜਾਂ ਜਨਾਂ ਕਰਕੇ ਸੱਚੇ ਪਾਤਸ਼ਾਹ ਜੀ ਕਿਸੇ ਨੂੰ ਸਰਦਾਰ ਬਣਿਆ ਹੋਵੇ, ਉਹਨੂੰ ਕਹਿਣ ਸਿੰਘ ਕਿ ਤੂੰ ਤਨਖਾਹੀਆ ਹੋ ਗਿਆ, ਉਹ ਝਾੜੀ ਪਾਰਟੀ ਛੱਡ ਕੇ ਨਵੀਂ ਪਾਰਟੀ ਬਣਾ ਲੈਂਦਾ। ਹੁਣ ਸਾਡੀ ਹਾਲਤ ਇਹ ਹੋ ਰਹੀ ਹੈ ਲੀਡਰ ਪੁਣੇ ਕਰਕੇ। ਸੋ ਧੰਨ Guru_Gobind_Singh ਸਾਹਿਬ ਆਪ ਆਪਣੇ ਕੌਂਤਕਾਂ ਨੂੰ ਕਰਨ ਵਾਸਤੇ ਇਸ ਪ੍ਰਕਾਰ ਸਿੰਘਾਂ ਨੂੰ ਬਖਸ਼ਾਉਣ ਵਾਸਤੇ ਤਰੀਕਾ ਦੱਸਿਆ ਸੀ ਆਪ ਨੇ। ਹੈ ਤਾਂ ਭੁੱਲ ਗੁਰੂ ਕਰਤਾਰ ਸੱਚੇ ਪਾਤਸ਼ਾਹ।
ਕੋਟ ਕੋਟ ਜਨਾ ਕਰ ਸੇਵ ਲਗਾਇਆ ਜੀਉ।
ਕਰੋੜਾਂ ਜਨਾਂ ਕਰਕੇ ਮਹਾਰਾਜ ਸਾਹਿਬ ਸੇਵਾ 'ਚ ਲਗਾਇਆ, ਕਰੋੜਾਂ ਜਨਾਂ ਦੇ ਤਾਈਂ ਪੈਦਾ ਕਰਕੇ ਭਗਤਾਂ ਜਨਾਂ ਨੂੰ ਉਹਨਾਂ ਦੀ ਟਹਿਲ ਵਿੱਚ ਸਾਨੂੰ ਲੱਗਣਾ ਕੀਤਾ ਜੀ। ਆਪ ਨੂੰ ਬੜੀ ਕਿਰਪਾ ਕੀਤੀ ਹੈ। ਕਰੋੜਾਂ ਜਨਾਂ ਦੇ ਤਾਈਂ ਮਹਾਰਾਜ ਆਪ ਜਪਣਾ ਤੇ ਹੋਰਨਾਂ ਨੂੰ ਜਪਾਉਣਾ, ਇਹ ਸੇਵਾ ਕਰਨ ਚ ਆਪ ਨੂੰ ਲਾਇਆ ਹੈ।
ਭਗਤ ਵਛਲ ਤੇਰਾ ਬਿਰਦ ਰਖਾਇਆ ਜੀਉ।
ਫਿਰ ਭਗਤਾਂ ਨਾਲ ਵੱਛਲ ਪਿਆਰ ਕਰਨਾ ਪੱਕਾ ਪ੍ਰਯੋਗ ਹੈ ਸਾਰਸਵਤ ਵਿਆਕਰਨ ਦੇ ਅਨੁਸਾਰ। ਜਿਹੜਾ ਬਰਸਲ ਕਹਿਣਾ ਹੈ ਇਹ ਕੱਚਾ ਪ੍ਰਯੋਗ ਹੈ ਪਾਣਨੀ ਮੁਨੀ ਦੇ ਵਿਆਕਰਨ ਅਨੁਸਾਰ। ਸੋ ਵੱਛਲ ਸ਼ਬਦ ਗੁਰੂ ਸਾਹਿਬ ਵਰਤਦੇ ਹੈ, ਇਹ ਪੱਕਾ ਪ੍ਰਯੋਗ ਹੈ ਸਾਰਸਵਤ ਵਿਆਕਰਨ ਅਨੁਸਾਰ। ਕਹਿੰਦੇ ਭਗਤ ਵੱਛਲ, ਭਗਤਾਂ ਨਾਲ ਵੱਛਲ ਪਿਆਰ ਕਰਨਾ ਇਹ ਤੇਰਾ ਬਿਰਦ ਪਰਨ ਹੈ, ਇਸ ਨੂੰ ਆਪ ਨੂੰ ਵਿਖਾਉਣਾ ਕੀਤਾ ਹੈ ਪਰਮੇਸ਼ਰ ਜੀ।
ਪੂਰਨ ਸਭਨੀ ਜਾਈ ਜੀਉ।
ਇਹ ਮਹਾਰਾਜ ਸਾਰੀਆਂ ਜਗ੍ਹਾ ਚ ਆਪ ਪੂਰਨ ਵਿਆਪਕ ਰੂਪ ਹੋ।
ਕਿਉ ਪੇਖਾਂ ਪ੍ਰੀਤਮ ਕਵਣ ਸੁਕਰਣੀ ਜੀਉ।
ਫੇਰ ਮੇਰੇ ਪ੍ਰੀਤਮ ਅਕਾਲ ਪੁਰਖ ਕਿਸ ਪ੍ਰਕਾਰ ਆਪ ਦੇ ਦਰਸ਼ਨ ਵੇਖਾਂ, ਉਹ ਕਿਹੜੀ ਸ੍ਰੇਸ਼ਟ ਕਰਨੀ ਕਮਾਈ ਹੈ ਜਿਸ ਕਰਕੇ ਤੈਨੂੰ ਵੇਖ ਲਈਏ।
ਸੰਤਾ ਦਾਸੀ ਸੇਵਾ ਚਰਨੀ ਜੀਉ।
ਤਾਂ ਅੱਗੋਂ ਦੱਸਦੇ ਹਨ ਕਿ ਇਹ ਭਾਈ ਸੰਤਾਂ ਦੀ ਦਾਸੀ ਭਾਵ ਧਾਰ ਹੋਏ, ਦਾਸ ਦਾਸੀ ਤਜੋ ਦਾਸੀ ਬਹੁ ਜੋਨ ਨਾ ਭਾਵੇ, ਪ੍ਰਭ ਅਬਿਨਾਸੀ ਹੋ ਤਿਸ ਕੀ ਦਾਸੀ ਮਰਾ ਨਾ ਆਵੈ ਜਾਏ। ਸਾਧ ਸੰਗਤ ਜੀ ਦਾਸੀ ਸੁਭਾਅ ਧਾਰ ਆਪਦੇ ਵਿੱਚ ਤੇ ਸੇਵਾ ਕਰ ਚਰਨਾਂ ਦੀ ਹੇ ਪਿਆਰੇ ਜੀ।
ਇਹੋ ਜੀਉ ਵਤਾਈ ਬਲ ਬਲ ਜਾਈ ਜੀਉ।
ਇਹ ਆਪਣੀ ਜ਼ਿੰਦਗੀ ਨੂੰ ਬਤਾਈ ਵਾਰਨੇ ਫੇਰਨੇ ਜਾਈਏ, ਕੁਰਬਾਨ ਕਰੀਏ, ਮਨ ਕਰਕੇ ਵੀ ਬਲ ਬਲ ਜਾਈਏ, ਬਾਣੀ ਕਰਕੇ ਵੀ ਬਲਿਹਾਰ ਬਲਿਹਾਰ ਜਾਣਾ ਕਰੀਏ ਜੀ।
ਤਿਸ ਲਿਵ ਲਿਵ ਲਾਗੋ ਪਾਈ ਜੀਉ।
ਉਸ ਮਹਾਂਪੁਰਖ ਦੀ ਜਿਹਨੂੰ ਵਾਹਿਗੁਰੂ ਦੀ ਪ੍ਰਾਪਤੀ ਹੋਈ ਹੈ, ਉਸ ਤੇ ਤਨ ਦਾ ਤਾਨ ਛੱਡ ਕੇ, ਮਨ ਦਾ ਮਾਨ ਛੱਡ ਕੇ, ਵਿੱਦਿਆ ਦਾ ਮਾਨ ਛੱਡ ਕੇ, ਧਨ ਦਾ ਮਾਨ ਛੱਡ ਕੇ ਝੁਕ ਝੁਕ ਕੇ ਉਹਨਾਂ ਦੇ ਚਰਨੀ ਲੱਗਣਾ ਕਰੀਏ ਹੇ ਪਿਆਰੇ ਜੀ।
ਪੋਥੀ ਪੰਡਤ ਵੇਦ ਖੋਜੰਤਾ ਜੀਉ।
ਕੋਈ ਵਿਦਵਾਨ ਲੋਕ ਜਿਹੜੇ ਗੀਤਾ ਆਦਿਕ ਪੋਥੀਆਂ ਨੂੰ ਪੰਡਤ ਹੋ ਕਰਕੇ ਉਹਨਾਂ ਦੀ ਭਾਲ ਕਰਦੇ ਹਨ, ਕੋਈ ਵੇਦਾਂ ਦੇ ਸ਼ਾਮ ਵੀ ਜਿਹੜੇ ਸਰਮਣ ਇਹਨਾਂ ਦੀ ਖੋਜ ਕਰਦੇ ਹੈ, ਖਤੰਗਾਂ ਦੀ ਕੋਈ ਵੇਦਾਂ ਦੀ ਖੋਜ ਕਰਦੇ, ਸਿੱਖਿਆ ਕਲਪ ਆਦਿ ਕਰਨੀ।
ਹੋਏ ਬੈਰਾਗੀ ਤੀਰਥ ਨਾਵੰਤਾ ਜੀਉ।
ਕੋਈ ਉਸ ਪਰਮੇਸ਼ਰ ਦੀ ਪ੍ਰਾਪਤੀ ਵਾਸਤੇ ਬੈਰਾਗ ਧਾਰ ਕਰਕੇ ਘਰ ਬਾਰ ਛੱਡ ਕੇ ਤੀਰਥਾਂ ਤੇ ਇਸ਼ਨਾਨ ਕਰਦਾ ਫਿਰਦਾ ਹੈ ਪਿਆਰੇ ਜੀ।
ਗੀਤ ਨਾਦ Kirtan ਗਾਵੰਤਾ ਜੀਉ।
ਕੋਈ ਕਹਿੰਦੇ ਗੀਤ ਬਿਸ਼ਨ ਪਰਿਆਂ ਨੂੰ ਗਾਉਂਦਾ ਹੈ, ਨਾਦ ਕੋਈ ਵਿਆਕਰਨ ਨੂੰ ਪੜ੍ਹਦਾ ਹੈ, ਕੋਈ Kirtan ਗਾਵੰਤਾ ਜੀ, Kirtan ਆਪਦੀ ਵਡਿਆਈ ਨੂੰ ਆਪ ਹੀ ਉਚਾਰਨ ਕਰਦਾ ਹੈ ਜੀ, ਜਾਂ ਦੇਵੀ ਦੇਵਤਿਆਂ ਦੇ ਮੂਰਤੀਆਂ ਅੱਗੇ Kirtan ਗਾਉਂਦੇ ਹਨ ਕੋਈ ਜੀ।
ਹਰ ਨਿਰਭਉ ਨਾਮ ਧਿਆਈ ਜੀਉ।
ਸਤਿਗੁਰੂ ਜੀ ਕਹਿੰਦੇ ਉਹ ਨਹੀਂ ਭਾਈ ਪ੍ਰਾਪਤ ਹੁੰਦਾ, ਜੇ ਪ੍ਰਾਪਤ ਹੁੰਦਾ ਤਾਂ ਹਰ ਨਿਰਭਉ ਨਾਮ ਧਿਆਈ ਜੀਓ। ਜੋ ਨਿਰਭਉ ਹਰੀ ਹੈ ਉਸਦੇ ਨਾਮ ਨੂੰ ਧਿਆਉਣਾ ਕਰੀਏ ਤਾਂ ਪ੍ਰਾਪਤ ਹੁੰਦਾ। ਅਥਵਾ ਗੀਤ ਨਾਦ Kirtan ਗਾਵੰਤਾ ਜੀਓ, ਜਿਹੜੇ ਮਹਾਰਾਜ ਸਾਹਿਬ ਦੇ ਗੀਤ ਜਸ ਨੂੰ ਨਾਦ ਬਾਜਿਆਂ 'ਚ ਪਾ ਕੇ Kirtan ਦੁਆਰਾ ਗਾਉਂਦੇ ਹੈ, ਉਹਨਾਂ ਨਾਲ ਮਿਲ ਕੇ ਹਰੀ ਨਿਰਭਉ ਦਾ ਨਾਮ ਧਿਆਉਣਾ ਕਰੀਏ ਇਹ ਪਿਆਰੇ ਜੀ, ਉਹ ਪ੍ਰਾਪਤ ਹੁੰਦਾ ਹੈ। ਪਰ ਇਹ ਵਿਧੀ ਪੱਖ ਵਿੱਚ ਨਹੀਂ ਲਾਉਣਾ। ਕੋਈ ਗੀਤ ਵਿਸ਼ਨ ਪਦਿਆਂ ਨੂੰ ਗਾਉਂਦੇ ਹੈ, ਕੋਈ ਨਾਦ ਵਿਆਕਰਨ ਨੂੰ ਪੜ੍ਹਦੇ ਹੈ, ਕੋਈ ਦੇਵੀ ਦੇਵਤਿਆਂ ਦੇ Kirtan ਸਤੋਤਰਾਂ ਨੂੰ ਗਾਉਂਦੇ ਹਨ ਜੀ।
ਹਰ ਨਿਰਭਉ ਨਾਮ ਧਿਆਈ ਜੀਉ।
ਅਸੀਂ ਤਾਂ ਹਰੀ ਜੋ ਨਿਰਭਉ ਸਰੂਪ ਹੈ ਉਸਦੇ ਨਾਮ ਨੂੰ ਧਿਆਉਣਾ ਕਰਦੇ ਹਾਂ ਪਿਆਰੇ ਜੀ, ਉਹ ਪ੍ਰਾਪਤ ਹੁੰਦਾ ਹੈ।
ਭਏ ਕਿਰਪਾਲ ਸੁਆਮੀ ਮੇਰੇ ਜੀਉ।
ਮੇਰੇ ਸੁਆਮੀ ਅਕਾਲ ਪੁਰਖ ਜੀ ਜਦੋਂ ਕਿਰਪਾਲੂ ਹੋਏ ਹਨ ਜੀ,
ਪਤਿਤ ਪਵਿੱਤ ਲਗ ਗੁਰ ਕੇ ਪੈਰੇ ਜੀਉ।
ਸਤਿਗੁਰੂ ਸਾਹਿਬ ਦੇ ਚਰਨਾਂ ਨਾਲ ਲੱਗਣੇ ਕਰਕੇ ਪਾਪੀ ਵੀ ਪਵਿੱਤਰ ਹੋ ਗਏ ਹਨ ਹੇ ਪਿਆਰੇ ਜੀ।
ਭ੍ਰਮ ਭਉ ਕਾਟ ਕੀਏ ਨਿਰਵੈਰੇ ਜੀਉ।
ਸਤਿਗੁਰੂ ਜੀ ਨੂੰ ਭਰਮ ਕੱਟ ਕਰਕੇ ਜੀਵ ਇਸ ਦੇ ਭੇਦ ਦਾ ਤੇ ਭਉ ਕੱਟ ਕੇ ਕਾਲ ਦਾ ਸਤ ਪ੍ਰਕਾਰ ਦਾ ਨਿਰਵੈਰ ਕਰ ਦਿੱਤੇ ਹਨ ਹੇ ਪਿਆਰੇ ਜੀ।
ਗੁਰ ਮਨ ਕੀ ਆਸ ਪੂਰਾਈ ਜੀਉ।
ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਡੇ ਮਨ ਦੀ ਜਿਹੜੀ ਆਸ਼ਾ ਸੀ ਉਹ ਪੂਰੀ ਕਰ ਦਿੱਤੀ ਹੈ ਇਸ ਪ੍ਰਕਾਰ ਹੇ ਪਿਆਰੇ ਜੀ।
ਜਿਨ ਨਾਉ ਪਾਇਆ ਸੋ ਧਨਵੰਤਾ ਜੀਉ।
ਜਿਨ੍ਹਾਂ ਨੇ ਸਤਿਗੁਰਾਂ ਦੁਆਰਾ ਮਨ ਤਨ ਧਨ ਦੇ ਕੇ ਅੰਮ੍ਰਿਤ ਨਾਮ ਨੂੰ ਪ੍ਰਾਪਤ ਕੀਤਾ, ਉਹ ਹਮ ਧਨਵੰਤ ਭਾਗਤ ਸੱਚ ਨਾਮ ਹੈ, ਸੱਚੇ ਨਾਮ ਕਰਕੇ ਧਨੀ ਹਨਗੇ। ਭਾਗਤ ਸੰਤ ਨਾਮ
ਜਿਨ ਪ੍ਰਭ ਧਿਆਇਆ ਸੋ ਸੋਭਾਵੰਤਾ ਜੀਉ।
ਜਿਨ੍ਹਾਂ ਨੇ ਪ੍ਰਭੂ ਅਕਾਲ ਪੁਰਖ ਨੂੰ ਧਿਆ ਕਾਲ ਬਿਰਤੀ ਕਰਕੇ ਧਿਆਤਾ ਧਿਆਨ ਧਿਆਤਾ ਤੇ ਧਿਆਨ ਤ੍ਰਿਕੁਟੀ ਮੇਟ ਕਰਕੇ ਧੇ ਰੂਪ ਹੋ ਕਰਕੇ ਪ੍ਰਭੂ ਨੂੰ ਧਿਆਨਾ ਕੀਤਾ ਹੈ,
ਸੋ ਸੋਭਾਵੰਤਾ ਜੀਉ।
ਉਹ ਸੰਸਾਰ 'ਚ ਸੋਭਾ ਵਾਲਾ ਹੈ, ਜਸ ਵਾਲਾ ਹੈ।
ਜਿਸ ਸਾਧੂ ਸੰਗਤ ਤਿਸ ਸਭ ਸੁਕਰਨੀ ਜੀਉ।
ਜਿਨ੍ਹਾਂ ਨੂੰ ਭਾਈ ਸਾਧੂਆਂ ਦੀ ਸੰਗਤ ਕੀਤੀ, ਤੁਸੀਂ ਪ੍ਰਸ਼ਨ ਕੀਤਾ ਸੀ ਕਿਉਂ ਪੇਖਾਂ ਪ੍ਰੀਤੋਂ ਕਵਨ ਸੋ ਕਰਨੀ ਜੀਓ, ਇਹ ਆਪ ਉੱਤਰ ਦਿੰਦੇ ਹਨ।
ਜਿਸ ਸਾਧੂ ਸੰਗਤ ਤਿਸ ਸਭ ਸੁਕਰਨੀ ਜੀਉ।
ਜਿਨ੍ਹਾਂ ਨੂੰ ਸਾਧੂਆਂ ਦੀ ਸੰਗਤ ਪ੍ਰਾਪਤ ਹੋਈ ਹੈ, ਉਹਦੀ ਸ੍ਰੇਸ਼ਟ ਨਿਸ਼ਕਾਮ ਕਰਮਾਂ ਰੂਪ ਸਾਰੀ ਕਰਨੀ ਭਗਤੀ ਉਹਦੀ ਹੋ ਗਈ ਹੈ।
ਜਨ ਨਾਨਕ ਸਹਿਜ ਸਮਾਈ ਜੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਇਸ ਪ੍ਰਕਾਰ ਜਨ ਭਾਈ ਸਹਿਜੇ ਸਰੂਪ ਦੇ ਵਿੱਚ ਸਮਾ ਜਾਂਦੇ, ਭੇਦ ਹੋ ਜਾਂਦੇ ਹਨ ਜੀ।